ਦਾ ਪੈਰੋਂ ਭਾਰ। ਬਹੁਤ ਵਧੀਆ ਜਿਹੜੇ ਸਾਡੇ ਭਰਾਵਾਂ ਨੇ ਹਿੱਸਾ ਲਿਆ, ਜਿੰਨੇ ਵੀ ਸਾਡੇ ਵੀਰ ਆਏ ਨੇ। 2 ਵਜੇ ਤੱਕ ਬਹਿਣਾ, 2 ਵਜੇ ਤੱਕ ਜਿਹੜਾ ਬੈਠੇਗਾ ਤੇ ਉਹਨੂੰ ਸਰਪ੍ਰਾਈਜ਼ ਵੇਖੋ ਇਨਾਮ ਦਿੱਤਾ ਜਾਣਾ ਹੈ।
ਸਤਿ ਸ਼੍ਰੀ ਅਕਾਲ ਜੀ, ਮੈਂ ਡਾਕਟਰ ਜਗਤਾਰ ਸਿੰਘ ਹਿੰਮਤਪੁਰਾ ਸੰਦਲੀ ਸੁਪਨੇ ਚੈਨਲ ਤੇ ਇੱਕ ਤੁਹਾਡੇ ਲਈ ਇੱਕ ਹੋਰ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ। ਪੰਜਾਬ ਦੇ ਵਿੱਚ ਨਾ ਵੱਖ-ਵੱਖ ਪਿੰਡਾਂ ਦੇ ਵਿੱਚ ਪੈਰਾਂ ਭਾਰ ਬੈਠਣ ਦੇ ਜਿਹੜੇ ਮੁਕਾਬਲੇ ਹੋ ਰਹੇ ਆ, ਉਹਨਾਂ ਦੀ ਕੁਝ ਕੁ ਵੀਡੀਓ ਮੇਰੇ ਕੋਲੇ ਆਈਆਂ ਸੀ, ਮੈਂ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ। ਇਹ ਪੈਰਾਂ ਭਾਰ ਬੈਠਣ ਦੀ ਆਪਾਂ ਨੂੰ ਲੋੜ ਕਿਉਂ ਪੈ ਗਈ? ਕਿਉਂਕਿ ਪਹਿਲਾਂ ਯਾਰ, ਪਹਿਲਾਂ ਸਾਰਾ ਜਿਹੜਾ ਪੈਰਾਂ ਭਾਰ ਬੈਠ ਕੇ ਹੀ ਕੰਮ ਕਰਦੇ ਸੀ। ਜੇ ਕੋਈ ਤਾਸ਼ ਖੇਡਦਾ ਸੀ ਤਾਂ ਵੀ ਪੈਰਾਂ ਭਾਰ ਬੈਠ ਕੇ ਖੇਡਦੇ ਸੀ। ਨਰਮਾ ਗੁੱਡਦੇ ਜਾਂ ਕੋਈ ਕਣਕ ਗੁੱਡਦੇ ਤੇ ਜਾਂ ਲਸਣ ਜਾਂ ਪਿਆਜ਼ ਵਗੈਰਾ ਜਿਹੜੇ ਆਹ ਖੇਤਾਂ ਦੇ ਵਿੱਚ ਲਗਾਉਂਦੇ ਸੀ, ਉਹ ਗੁੱਡਦੇ ਸੀ। ਪੈਰਾਂ ਭਾਰ ਬੈਠ ਕੇ ਹੀ ਜਿਹੜਾ ਕੰਮ ਸਾਰਾ ਕੀਤਾ ਜਾਂਦਾ ਸੀ। ਜੇ ਕੋਈ ਖਾਲ ਕੱਢਦੇ ਤੇ ਉਹ ਵੀ ਥੋੜ੍ਹਾ ਥੋੜ੍ਹਾ ਕਈ ਵਾਰੀ ਰੰਬੇ ਨਾਲ ਸਾਈਡਾਂ ਤੋਂ ਵੱਢ ਕੇ ਰੰਬੇ ਦੇ ਨਾਲ ਗੁੱਡ ਦਿੰਦੇ ਸੀ। ਪਰ ਅੱਜ ਕੱਲ੍ਹ ਜਿਹੜਾ ਸਿਸਟਮ ਆ ਸਾਰਾ ਜੋ ਖਰਾਬ ਹੋ ਚੁੱਕਿਆ। ਤੇ ਕਿਉਂਕਿ ਪਹਿਲਾਂ ਜਦੋਂ ਪੈਰਾਂ ਭਾਰ ਬਹਿੰਦੇ ਸੀ, ਸਵੇਰੇ ਤੋਂ ਲੈ ਕੇ ਸ਼ਾਮ ਤੱਕ ਜਿਹੜਾ ਕਿਸਾਨ ਸੀ ਜਾਂ ਮਜ਼ਦੂਰ ਸੀ, ਉਹ ਖੇਤਾਂ ਦੇ ਵਿੱਚ ਜਾਂਦੇ ਸੀ, ਪੈਰਾਂ ਭਾਰ ਬੈਠ ਕੇ ਹੀ ਜਿਹੜਾ ਪੱਠੇ ਖੋਤਦੇ ਸੀ, ਵੱਢਦੇ ਸੀ ਤੇ ਬਹੁਤ ਸਾਰੇ ਜਿਹੜੇ ਕੰਮ ਆ ਖੇਤਾਂ ਦੇ ਵਿੱਚ ਪੈਰਾਂ ਭਾਰ ਬੈਠ ਕੇ ਹੀ ਕੀਤੇ ਜਾਂਦੇ ਸੀ। ਪਰ ਅੱਜ ਕੱਲ੍ਹ ਜਿਹੜਾ ਸਾਰਾ ਸਿਸਟਮ ਆ ਉਹ ਉਲਟ ਹੋ ਚੁੱਕਿਆ, ਕਿਉਂਕਿ ਅੱਜ ਕੱਲ੍ਹ ਫਾਸਟ ਫੂਡ ਵੀ ਬਹੁਤ ਆ ਗਿਆ, ਜਿਸ ਦੇ ਨਾਲ ਸਰੀਰ ਦੇ ਵਿੱਚ ਫੈਟ ਜਾਂ ਕੋਈ ਮੋਟਾਪਾ ਜਿਹੜਾ ਵਧਣ ਲੱਗਦਾ ਤੇ ਖਾਣ ਪੀਣ ਵੀ ਆਪਣੇ ਅਜਿਹੇ ਅਜਿਹੇ ਹੋ ਗਏ ਜਿਹਦੇ ਨਾਲ ਸਰੀਰ ਦੇ ਵਿੱਚ ਬਹੁਤ ਸਾਰੀਆਂ ਕਮਜ਼ੋਰੀਆਂ ਆ ਗਈਆਂ, ਕਿਉਂਕਿ ਜਿਹੜਾ ਹੱਥੀਂ ਕੰਮ ਕਰਦੇ ਸੀ ਉਹ ਬਦਲ ਕੇ ਮਸ਼ੀਨੀ ਹੋ ਗਿਆ ਤੇ ਜਿਹਦਾ ਕਰਕੇ ਆਪਾਂ ਨੂੰ ਇਹ ਮੁਕਾਬਲੇ ਕਰਾਉਣੇ ਪਏ ਜਾ ਰਹੇ ਆ, ਜਿਸ ਦਾ ਕਰਕੇ ਇਹ ਆਪਾਂ ਨੂੰ ਮੁਕਾਬਲਿਆਂ ਦੀ ਲੋੜ ਪੈ ਗਈ। ਕਿਉਂਕਿ ਪਹਿਲਾਂ ਤਾਂ ਮੈਂ ਕਹਿੰਦਾ ਯਾਰ ਸਾਰਾ ਦਿਨ ਆਪਣਾ ਪੈਰਾਂ ਭਾਰ ਬਹਿੰਦੇ ਸੀ, ਗੱਲਾਂ ਵੀ ਮਾਰਦੇ ਸੀ, ਖੁੰਢਾਂ ਦੇ ਵਿੱਚ, ਖੁੰਢਾਂ ਦੇ ਉੱਤੇ ਬੈਠ ਕੇ ਵੀ ਜਿਹੜਾ ਆਪਾਂ ਮੋੜਾਂ 'ਤੇ ਵੀ ਬੈਠ ਕੇ ਜਿਹੜਾ ਪੈਰਾਂ ਭਾਰ ਹੀ ਬੈਠ ਕੇ ਗੱਲਾਂ ਬਾਤਾਂ ਕਰਦੇ ਸੀ, ਖੁੰਢ ਚਰਚਾ ਹੁੰਦੀ ਸੀ। ਪਰ ਅੱਜ ਕੱਲ੍ਹ ਕੋਈ ਵੀ ਮੈਂ ਕਹਿੰਦਾ 2 ਤੋਂ 4 ਮਿੰਟ ਪੈਰਾਂ ਭਾਰ ਨਹੀਂ ਬੈਠ ਸਕਦਾ, ਕਿਉਂਕਿ ਪੇਟ ਵੀ ਆਪਣੇ ਜਿਹੜੇ ਆ ਬਹੁਤ ਵੱਡੇ ਹੋ ਗਏ, ਆਪਾਂ ਸਿਹਤ ਵੱਲ ਨਹੀਂ ਧਿਆਨ ਦਿੰਦੇ। ਕਈ ਇਹੋ ਜਿਹੇ ਮੇਰੇ ਵੀਰ ਨੇ ਜਿਨ੍ਹਾਂ ਦੇ ਏਡੇ ਏਡੇ ਪੇਟ ਆ ਯਾਰ, ਉਹ ਪੈਰਾਂ ਭਾਰ ਕਿੱਥੋਂ ਬਹਿ ਜਾਣਗੇ? ਤੇ ਬਾਕੀ ਜਿਹੜਾ ਸ਼ੌਚਾਲਿਆ ਆ ਤੇ ਉਹ ਵੀ ਆਪਣੇ ਇੰਗਲਿਸ਼ ਸੀਟਾਂ ਆ ਗਈਆਂ। ਪਹਿਲਾਂ ਜਿਹੜੀਆਂ ਸੀਟਾਂ ਖੇਤਾਂ ਦੇ ਵਿੱਚ ਜਾਂਦੇ ਸੀ, ਖੁੱਲ੍ਹੇਆਮ ਖੇਤਾਂ ਦੇ ਵਿੱਚ ਆਪਾਂ ਬਾਹਰ ਅੰਦਰ ਜਾਂਦੇ ਸੀ ਤੇ ਉੱਥੇ ਵੀ ਜਿਹੜਾ ਕੋਈ ਆਪਾਂ ਪੈਰਾਂ ਭਾਰ ਜਾਂ ਇੱਟਾਂ 'ਤੇ ਰੱਖ ਕੇ ਬਹਿ ਜਾਂਦੇ ਸੀ। ਤੇ ਘਰਾਂ ਦੀਆਂ ਜਿਹੜੀਆਂ ਸੀਟਾਂ ਉਹ ਵੀ ਇੰਗਲਿਸ਼ ਸੀਟਾਂ ਹੋ ਗਈਆਂ ਤੇ ਦੂਜੀਆਂ ਸੀਟਾਂ ਜਿਹੜੀਆਂ ਖੂਹੀਆਂ ਘਰੇ ਪੱਟਦੇ ਆ ਤੇ ਉਹ ਵੀ ਮੈਂ ਕਹਿੰਦਾ ਕਿਸੇ ਟਾਵੇਂ ਹੀ ਘਰੇ ਰਹਿ ਗਈਆਂ, ਤੇ ਨਹੀਂ ਤਾਂ ਸਾਰੀਆਂ ਇੰਗਲਿਸ਼ ਸੀਟਾਂ ਜਿਹਤੇ ਆਪਾਂ ਬੈਠ ਕੇ ਆਪਣਾ ਜਿਹੜਾ ਸ਼ੌਚਾਲਿਆ ਕਰ ਸਕਦੇ ਹਾਂ। ਪਰ ਇਹੀ ਕਾਰਨ ਆ ਜਿਹੜਾ ਕਿ ਆਪਣਾ ਨੂੰ ਪੈਰਾਂ ਭਾਰ ਬੈਠਣ ਲਈ ਮਜਬੂਰ ਕਰ ਰਿਹਾ। ਕੋਈ ਕੋਈ ਲੋਕ ਆ ਜਿਹੜੇ ਪੈਰਾਂ ਭਾਰ ਬਹਿੰਦੇ ਨੇ, ਤੇ ਨਹੀਂ ਤਾਂ ਮੈਂ ਕਹਿੰਦਾ ਵੀ ਕੋਈ ਮੰਜੇ 'ਤੇ, ਕੋਈ ਚੇਅਰ 'ਤੇ, ਕੋਈ ਆਫਿਸ ਵਾਲੇ ਜਿਹੜੇ ਆ ਚੇਅਰਾਂ 'ਤੇ ਬੈਠ ਕੇ ਆਪਣਾ ਸਾਰਾ ਦਿਨ ਕੰਮ ਕਰਦੇ ਆ ਤੇ ਘਰੇ ਵਾਪਸ ਆਉਂਦੇ ਆ। ਖੇਤਾਂ ਦੇ ਵਿੱਚ ਬਹੁਤ ਸਾਰੇ ਜਿਹੜੇ ਵੀਰ ਨੇ, ਉਹ ਵੀ ਟਰੈਕਟਰਾਂ ਦੇ ਰਾਹੀਂ ਜਾਂ ਮਸ਼ੀਨਾਂ ਦੇ ਰਾਹੀਂ ਆਪਣਾ ਖੇਤੀਬਾੜੀ ਦਾ ਜਿਹੜਾ ਕੰਮ ਆ ਕਰਦੇ ਆ। ਕੋਈ ਪੈਰਾਂ ਭਾਰ ਬੈਠ ਕੇ ਰਾਜੀ ਕੋਈ ਨਹੀਂ, ਕਿਉਂਕਿ ਪੈਰਾਂ ਭਾਰ ਬੈਠਿਆ ਵੀ ਨਹੀਂ ਜਾਂਦਾ, ਠੀਕ ਹੈ ਨਾ? ਤੇ ਮੈਂ ਕਹਿੰਦਾ ਇਹ ਵਧੀਆ ਉੱਦਮ ਆ, ਇੱਕ ਵਧੀਆ ਉਪਰਾਲਾ, ਜਿਹੜੇ ਪਿੰਡਾਂ ਦੇ ਵਿੱਚ, ਵੱਖ-ਵੱਖ ਪਿੰਡਾਂ ਦੇ ਵਿੱਚ ਜਿਹੜਾ ਪੈਰਾਂ ਭਾਰ ਬੈਠਣ ਦੇ ਮੁਕਾਬਲੇ ਕਰ ਰਹੇ ਆ, ਕਿਉਂਕਿ ਜੇ ਆਪਾਂ ਥੋੜ੍ਹਾ ਜਿਹਾ ਬੰਦੇ ਨੂੰ ਲਾਲਚ ਦੇਵਾਂਗੇ ਯਾਰ, ਪੈਰਾਂ ਭਾਰ ਬੈਠਣ ਦੀ ਕੋਸ਼ਿਸ਼ ਵੀ ਕਰੇਗਾ। ਕਿਉਂਕਿ ਪਹਿਲਾਂ ਤਾਂ ਆਪਣਾ ਮਜਬੂਰੀ ਹੁੰਦੀ ਸੀ, ਆਪਾਂ ਸਾਰਾ ਦਿਨ ਬੈਠੇ ਰਹਿੰਦੇ ਸੀ, ਚੇਅਰ ਕੁਰਸੀਆਂ ਜਿਹੜੀਆਂ, ਸੋਫੇ ਵਗੈਰਾ ਨਹੀਂ ਹੁੰਦੇ ਸੀਗੇ। ਪਿੰਡਾਂ ਦੇ ਵਿੱਚ ਆਮ ਮੰਜਿਆਂ 'ਤੇ, ਇੱਟਾਂ 'ਤੇ ਤੇ ਜਾਂ ਪੈਰਾਂ ਭਾਰ ਬੈਠ ਜਾਂਦੇ ਸੀ। ਤੇ ਹੁਣ ਇਹ ਸਾਰਾ ਬਿਲਕੁਲ ਸਿਸਟਮ ਸਾਰਾ ਆਪਣਾ ਖਰਾਬ ਹੋ ਚੁੱਕਿਆ, ਖਾਣੇ ਪੀਣੇ ਵੀ ਬਦਲ ਚੁੱਕੇ ਆ ਤੇ ਆਪਾਂ ਨੂੰ ਪੈਰਾਂ ਭਾਰ ਬੈਠਣ ਦੀ ਜਿਹੜੀ ਆ ਲੋੜ ਪੈਣ ਲੱਗੀ ਆ ਦੁਬਾਰਾ, ਕਿਉਂਕਿ ਵਿਰਾਸਤੀ ਜਿਹੜੀਆਂ ਇਹ ਖੇਡਾਂ ਨੇ ਤੇ ਜਾਂ ਵਿਰਾਸਤ ਆਪਣੀ ਪੈਰਾਂ ਭਾਰ ਬੈਠਣ ਦੀ ਸੀਗੀ ਤੇ ਉਹ ਬਿਲਕੁਲ ਖਤਮ ਹੋ ਚੁੱਕੀ ਆ। ਤੇ ਉਸੇ ਵਿਰਾਸਤ ਨੂੰ ਜੋੜਨ ਲਈ ਇਹ ਜਿਹੜੇ ਮੁਕਾਬਲੇ ਆ, ਇਹ ਬਹੁਤ ਜ਼ਰੂਰੀ ਨੇ, ਪਿੰਡਾਂ ਦੇ ਵਿੱਚ ਹੋਣੇ ਚਾਹੀਦੇ ਨੇ, ਤਾਂ ਜੋ ਬੰਦੇ ਦੀ ਜਿਹੜੀ ਸਿਹਤ ਆ ਉਹ ਵਧੀਆ ਰਹੇ ਤੇ ਆਪਣੇ ਸਰੀਰ ਨੂੰ ਫਿੱਟ ਰੱਖ ਸਕੇ ਬੰਦਾ, ਕਿਉਂਕਿ ਨਹੀਂ ਤਾਂ ਐਡੇ ਐਡੇ ਢਿੱਡ ਆ ਯਾਰ, ਘਟਾਉਣੇ ਬਹੁਤ ਮੁਸ਼ਕਲ ਆ। ਤੇ ਆਪਾਂ ਨੂੰ ਪੈਰਾਂ ਭਾਰ ਬੈਠਣ ਦੀ ਜ਼ਰੂਰਤ ਆ, ਪੈਰਾਂ ਭਾਰ ਤੁਰਨ ਦੀ ਜ਼ਰੂਰਤ ਆ, ਤਾਂ ਜੋ ਆਪਾਂ ਜਿਹੜਾ ਸਰੀਰ ਆ, ਪੈਰਾਂ ਭਾਰ ਬੈਠਣ ਨਾਲ ਬਹੁਤ ਸਾਰੀਆਂ ਜਿਹੜੀਆਂ ਪੇਟ ਦੀਆਂ ਬਿਮਾਰੀਆਂ ਨੇ ਉਹ ਸਹੀ ਹੁੰਦੀਆਂ ਨੇ। ਠੀਕ ਹੈ ਜੀ। ਸਾਰੇ ਵੀਰਾਂ ਨੂੰ ਬੇਨਤੀ ਕਰਦਾ ਯਾਰ, ਵੱਧ ਤੋਂ ਵੱਧ ਪੈਰਾਂ ਭਾਰ ਬੈਠਿਆ ਕਰੋ ਤੇ ਕੋਸ਼ਿਸ਼ ਕਰਿਆ ਕਰੋ, ਜਿੰਨਾ ਵੀ ਹੋ ਸਕੇ ਪੈਰਾਂ ਭਾਰ ਤੁਰਨ ਦੀ ਕੋਸ਼ਿਸ਼ ਕਰਿਆ ਕਰੋ, ਤੇ ਤਾਂ ਜੋ ਆਪਾਂ ਆਪਣੇ ਸਰੀਰ ਨੂੰ ਜਿਹੜਾ ਵਧੀਆ ਤੇ ਫਿੱਟ ਤੇ ਨਿਰੋਗ ਬਣਾ ਸਕੀਏ। ਤੇ ਨਹੀਂ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਜਿਵੇਂ ਇੰਨੀਆਂ ਬਿਮਾਰੀਆਂ ਵੱਧ ਗਈਆਂ ਤੇ ਹੋਰ ਵੀ ਸਰੀਰ ਨੂੰ ਘੇਰ ਲੈਣਗੀਆਂ। ਤੇ ਇਹਦੇ ਲਈ ਪੈਰਾਂ ਭਾਰ ਬੈਠਣ ਦੀ ਆਪਾਂ ਨੂੰ ਬਹੁਤ ਜ਼ਰੂਰਤ ਹੈ। ਤੇ ਕੁਝ ਵੀਡੀਓ ਤੁਹਾਡੇ ਨਾਲ ਜਿਹੜੇ ਕਲਿੱਪ ਨੇ ਉਹ ਸ਼ੇਅਰ ਕਰ ਰਿਹਾ ਵੀ ਕਿਵੇਂ ਪਿੰਡਾਂ ਦੇ ਵਿੱਚ, ਜਿਹੜੇ ਵੱਖ-ਵੱਖ ਪਿੰਡਾਂ ਦੇ ਵਿੱਚ ਆਪਣੇ ਪੈਰਾਂ ਭਾਰ ਜਿਹੜੇ ਬੈਠਣ ਦੇ ਮੁਕਾਬਲੇ ਕਰਵਾ ਰਹੇ ਆ। ਤੇ ਇੱਕ 75 ਸਾਲ ਦਾ ਬਾਬਾ ਜਿਹੜਾ, ਉਹ ਵੀ ਪੈਰਾਂ ਭਾਰ ਜਿਹੜਾ ਬੈਠ ਕੇ ਆਪਣਾ ਆਧਾਰ ਕਾਰਡ ਦਿਖਾ ਰਿਹਾ ਵੀ ਮੈਂ 75 ਸਾਲਾਂ ਦਾ, ਮੇਰੀ ਉਂਗਲ ਵੀ ਨਹੀਂ ਦੁਖਦੀ। ਇਹ ਵੀਡੀਓ ਤੁਹਾਡੇ ਨਾਲ ਮੈਂ ਅਟੈਚ ਕਰ ਰਿਹਾ, ਤੁਸੀਂ ਆਪ 2-4 ਮਿੰਟਾਂ ਦੀ
ਹੈ ਵੀ ਕਾਰਡ ਕਾਰਡ ਉਹਦਾ ਉਮਰ ਪੱਕੀ ਦਿਖਾਉਂਦਾ। ਅੱਛਾ, 48 ਦਾ ਡੇਟ ਆਫ ਬਰਥ ਹੈ। ਕਿੰਨੇ ਦਾ? 48 ਦਾ। 48 ਤੋਂ ਬਾਹਰ, 48 ਤੋਂ
ਇਹ ਜਿਹੜਾ ਬਾਬਾ ਤੁਸੀਂ ਦੇਖ ਰਹੇ ਹੋ, 75 ਤੇ ਪੈਰਾਂ ਭਾਰ
ਇਹਦਾ ਬਾਹਲਾ
75 ਸਾਲਾਂ ਦਾ ਹੋ ਗਿਆ।
ਤੇ ਪਹਿਲਾਂ ਵੀ ਪੈਰਾਂ ਭਾਰ
48 ਦਾ ਜੰਮਿਆ ਹੋਇਆ ਬਾਬਾ।
ਇਹ ਨਿਰੋਗ ਕਹਿੰਦਾ ਮੇਰੀ ਉਂਗਲ ਵੀ ਨਹੀਂ ਦੁਖਦੀ।
ਡੇਟ ਆਫ ਬਰਥ ਬਾਬੇ ਦੀ 48 ਆ ਗਈ।
ਤੇ ਨਹੀਂ ਤਾਂ ਅੱਜ ਕੱਲ੍ਹ ਜਦੋਂ 30 ਸਾਲ ਦਾ ਬੰਦਾ ਹੋ ਜਾਂਦਾ ਤਾਂ ਸਾਰੀਆਂ ਜਿਹੜੀਆਂ ਦਵਾਈਆਂ ਚੱਲ ਪੈਂਦੀਆਂ, ਕੋਈ BP ਦੀ, ਕੋਈ ਸ਼ੂਗਰ ਦੀ, ਕੋਈ ਹੋਰ ਥਾਇਰਾਇਡ ਦੀ, ਸਾਰੇ ਤਰ੍ਹਾਂ ਦੀਆਂ ਜਿਹੜੀਆਂ ਬਿਮਾਰੀਆਂ ਆਪਾਂ ਨੂੰ ਘੇਰ ਰੱਖੀਆਂ ਨੇ। ਤੇ ਇਹ ਇੱਕ ਵਧੀਆ ਉੱਦਮ ਆ। ਤੇ ਇੱਕ ਤੁਹਾਨੂੰ ਦਿਖਾ ਰਿਹਾ ਜਿੱਥੇ ਵੀ ਅਸਪਾਲ ਕਲਾਂ ਦੇ ਵਿੱਚ ਵੀ ਹੋਣਾ ਜਿਹੜਾ ਪਿੱਛੇ ਜਿਹੇ
ਪੈਰਾਂ ਭਾਰ ਬੈਠਣ ਦੇ ਮੁਕਾਬਲੇ ਚੱਲ ਰਹੇ ਨੇ, ਤੜਕੇ 9 ਵਜੇ ਦੇ ਬੈਠੇ ਨੇ।
ਕਰਵਾਇਆ ਜਾ ਰਿਹਾ, ਤੁਸੀਂ ਦੇਖ ਰਹੇ ਹੋ ਵੀਡੀਓ। ਦੇਖੋ ਵੀਡੀਓ ਪਹਿਲਾਂ,
ਸਾਰੇ ਸਾਂਝਾ ਇਨਾਮ ਵੰਡਿਆ ਜਾ ਰਿਹਾ 1100-1100 ਰੁਪਇਆ।
ਇਹ ਅਸਪਾਲ ਕਲਾਂ ਦੀ ਵੀਡੀਓ ਜਿਹੜੀ ਤੁਸੀਂ ਦੇਖ ਰਹੇ ਹੋ, ਇਹਦੇ ਵਿੱਚ ਪੈਰਾਂ ਭਾਰ ਬੈਠਣ ਦੇ ਜਿਹੜੇ ਮੁਕਾਬਲੇ ਕਰਵਾ ਰਹੇ ਨੇ ਉੱਥੇ। ਤੇ 1100-1100 ਰੁਪਇਆ ਜਿਹੜਾ ਅੱਠ ਜਣੇ ਵਾਪਸ ਬਾਕੀ ਰਹਿੰਦੇ ਸੀ, ਉਹਨਾਂ ਨੂੰ ਸਾਰਿਆਂ ਨੂੰ ਡਿਵਾਈਡ ਕਰਤਾ, 1100-1100 ਰੁਪਇਆ ਦੇਤਾ। ਤੇ ਇੱਕ ਮੋਗਾ ਜ਼ਿਲ੍ਹੇ ਦੇ ਵਿੱਚ ਪਿੰਡ ਵਿੱਚ ਵੀ ਜਿਹੜੇ ਮੁਕਾਬਲੇ ਆ ਕਰਵਾਏ ਗਏ ਆ ਪਿਛਲੇ ਦਿਨ, ਤੇ ਉਹਦੇ ਵਿੱਚ ਤਾਂ ਮੈਂ ਕਹਿੰਦਾ ਪੂਰੀ ਤਰ੍ਹਾਂ ਕਮੈਂਟੇਟਰ ਨੇ ਆਪਣਾ ਜਿਹੜਾ ਕਮੈਂਟਰੀ ਕਰਕੇ ਇਹਨਾਂ ਦਾ ਹੌਸਲਾ ਅਫਜ਼ਾਈ ਕੀਤੀ ਹੈ। ਕਿਹੜੇ ਕਿਹੜੇ ਚੋਬਰ ਉਹਦੇ ਵਿੱਚ ਹਿੱਸਾ ਲਿਆ, ਉਹ ਵੀ ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ। ਇਹ ਵੀ ਤੁਹਾਡੇ ਨਾਲ ਮੈਂ ਅਟੈਚ ਕਰ ਰਿਹਾ, ਤੁਸੀਂ ਵੀਡੀਓ ਦੇਖਿਓ।
ਦਾ ਪੈਰੋਂ ਭਾਰ ਬਹੁਤ ਵਧੀਆ, ਜਿਹੜੇ ਸਾਡੇ ਭਰਾਵਾਂ ਨੇ ਹਿੱਸਾ ਲਿਆ, ਜਿੰਨੇ ਵੀ ਸਾਡੇ ਵੀਰ ਆਏ ਨੇ। 2 ਵਜੇ ਤੱਕ ਬਹਿਣਾ, 2 ਵਜੇ ਤੱਕ ਜਿਹੜਾ ਬੈਠੇਗਾ ਤੇ ਉਹਨੂੰ ਸਰਪ੍ਰਾਈਜ਼ ਵੇਖੋ ਇਨਾਮ ਦਿੱਤਾ ਜਾਣਾ ਹੈ। ਤੇ ਇਹ ਵੀ ਹੰਬੜਾਂ ਵਾਲੇ ਇੱਕ ਵਧੀਆ ਮੇਰੇ ਵੀਡੀਓ ਇੱਕ ਖੇਡ ਜਿਹੜੀ ਚੁਣੀ ਹੈ। ਬਹਿਣਾ ਬਹੁਤ ਔਖਾ ਹੈ ਪੈਰੋਂ ਭਾਰ, ਕਿਉਂਕਿ ਨਾ ਉਹ ਖੁਰਾਕਾਂ ਰਹੀਆਂ ਨੇ, ਨਾ ਉਹ ਜਵਾਨੀ ਤੇ ਨਾ ਉਮਰਾਂ, ਨਾ ਉਹ ਕੱਦ ਰਹੇ।
ਮੈਂ ਹਿੰਮਤਪੁਰੇ ਦੇ ਵਾਸੀਆਂ ਨੂੰ ਵੀ ਬੇਨਤੀ ਕਰਦਾ ਯਾਰ, ਕੋਈ ਰਲ ਮਿਲ ਕੇ ਇਹੋ ਜਿਹੇ ਜਿਹੜੇ ਆਪਣੇ ਮੁਕਾਬਲੇ ਜ਼ਰੂਰ ਕਰਵਾਏ ਜਾਣ। ਪਿੰਡ ਹਿੰਮਤਪੁਰੇ ਵੀ ਇਹ ਜਿਹੜੇ ਕਰਵਾਉਣੇ ਬਣਦੇ ਆ, ਕਿਉਂਕਿ ਇੱਥੇ ਵੀ ਮੈਂ ਕਹਿੰਦਾ ਇੱਕ ਦੋ ਜਿਹੜੇ ਹੈਗੇ ਆ ਵਧੀਆ ਪੈਰਾਂ ਭਾਰ ਬੈਠ ਸਕਦੇ ਆ, ਤੇ ਉਹਨਾਂ ਨੂੰ ਦੇਖ ਕੇ ਹੋਰ ਵੀ ਕਈ ਵੀਰ ਜਿਹੜਾ ਪੈਰਾਂ ਭਾਰ ਬੈਠਣ ਦੀ ਕੋਸ਼ਿਸ਼ ਕਰਨਗੇ, ਆਪਣੇ ਜਿਹੜੇ ਬਿਮਾਰੀਆਂ ਤੋਂ ਆ ਉਹ ਮੁਕਤੀ ਕਰ ਸਕਣਗੇ। ਕਿਉਂਕਿ ਘਰਾਂ ਦੇ ਵਿੱਚ ਵੀ ਆਪਾਂ ਨੂੰ ਬਹੁਤ ਜ਼ਰੂਰੀ ਆ ਪੈਰਾਂ ਭਾਰ ਬੈਠਣਾ। ਮੋੜਾਂ 'ਤੇ ਬਹਿੰਦੇ ਹਾਂ ਜਾਂ ਕਿਤੇ ਵੀ ਖੜ੍ਹਦੇ ਹਾਂ, ਆਪਾਂ ਗੱਲਾਂ ਬਾਤਾਂ ਕਰਦੇ ਹਾਂ, ਤੇ ਪੈਰਾਂ ਭਾਰ ਆਪਾਂ ਨੂੰ ਬੈਠਣਾ ਬਾਹਲਾ ਜ਼ਰੂਰੀ ਹੈ। ਪੈਰਾਂ ਭਾਰ ਬੈਠਿਆ ਕਰੋ, ਕਿਉਂਕਿ ਅੱਜ ਕੱਲ੍ਹ ਸਾਰਾ ਦਿਨ ਆਪਾਂ ਕੁਰਸੀਆਂ 'ਤੇ ਬੈਠ ਕੇ ਜਾਂ ਬੈੱਡਾਂ 'ਤੇ ਬੈਠ ਕੇ ਲੰਘਾ ਦਿੰਦੇ ਹਾਂ, ਤੇ ਪੈਰਾਂ ਭਾਰ ਬੈਠਣ ਦੀ ਕੋਸ਼ਿਸ਼ ਨਹੀਂ ਕਰਦੇ, ਕਿਉਂਕਿ ਸੀਟਾਂ ਵੀ ਆਪਣੇ ਚੇਂਜ ਹੋ ਗਈਆਂ, ਉਹਨਾਂ ਨੂੰ ਵੀ ਆਪਾਂ ਨੂੰ ਬਦਲਣ ਦੀ ਜ਼ਰੂਰਤ ਆ। ਜਿੱਥੇ ਵੀ ਕਿਤੇ ਜਗ੍ਹਾ ਮਿਲਦੀ ਆ, ਆਪਾਂ ਨੂੰ ਪੈਰਾਂ ਭਾਰ ਬੈਠਣ ਦੀ ਜ਼ਰੂਰਤ ਆ, ਤਾਂ ਜੋ ਆਪਾਂ ਸਰੀਰ ਨੂੰ, ਆਪਾਂ ਸਿਹਤ ਨੂੰ ਵਧੀਆ ਫਿੱਟ ਰੱਖ ਸਕੀਏ। ਤੇ ਪੈਰਾਂ ਭਾਰ ਜ਼ਰੂਰ ਬੈਠਿਆ ਕਰੋ। ਤੇ ਪੇਟ ਆ ਜਿਹੜਾ, ਮੈਂ ਕਹਿੰਦਾ ਥੋੜ੍ਹੇ ਦਿਨਾਂ 'ਚ ਹੀ ਤੁਹਾਨੂੰ ਫਰਕ ਪਤਾ ਲੱਗ ਜੂਗਾ। ਪੇਟ ਦੀ ਸਫਾਈ ਵਧੀਆ ਹੋਊਗੀ, ਪੇਟ ਸਾਫ਼ ਹੋਊਗਾ ਯਾਰ ਵਧੀਆ, ਤੇ ਪੈਰਾਂ 'ਤੇ ਪੱਟਾਂ 'ਤੇ ਭਾਰ ਆਉਣਾ ਵਧੀਆ ਲੱਗੂਗਾ, ਵਧੀਆ ਭਾਰ ਆਊਗਾ। ਤੇ ਤੁਸੀਂ ਪੈਰਾਂ ਭਾਰ ਜ਼ਰੂਰ ਬੈਠਿਆ ਕਰੋ। ਤੇ ਵੀਡੀਓ ਜੇ ਵਧੀਆ ਲੱਗੇ, ਸ਼ੇਅਰ ਕਮੈਂਟ ਜ਼ਰੂਰ ਕਰਨਾ, ਸੰਦਲੀ ਸੁਪਨੇ ਚੈਨਲ ਨੂੰ ਫੋਲੋ ਕਰਨਾ ਜੀ। ਧੰਨਵਾਦ।